ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਆਏ ਤੇ ਨੰਨੂ ਨੂੰ ਬੱਸ ਚੜਾਉਣ ਵਾਸਤੇ ਇੱਥੇ ਪੁਲ ਦੇ ਉੱਤੇ। ਸਵੇਰ ਦੀ ਆਈ ਹੋਈ ਤੇ ਹੁਣ ਚੱਲੀ ਆ ਆਪਣੇ ਘਰ। ਕਿਆ ਹੈ, ਕਿਆ ਹੈ? ਜੰਗਲ ਆ? ਕਿੱਥੇ ਦੇਖਿਆ ਜੰਗਲ ਤੇ? ਹੂੰ, ਕੱਲ ਤੇਰੀ ਮੰਮਾ ਨੂੰ ਮੈਸੇਜ ਦੇ ਕੋਈ, ਦੇ ਤੇਰੀ ਮੰਮਾ ਨੂੰ ਮੈਸੇਜ। ਹੈਂ ਦੇ, ਕਿਆ ਗੱਲ ਮੈਸੇਜ ਨਹੀਂ ਦੇਣਾ ਆਉਂਦਾ ਤੈਨੂੰ? ਤੂੰ ਇੱਧਰ ਆ ਜਾ, ਤੈਨੂੰ ਸ਼ੇਰ ਸ਼ੂਰ ਚੱਕ ਕੇ ਲੈ ਜਾਊਗਾ ਕੋਈ। ਇੱਧਰ ਆ ਜਾ। ਸ਼ਰਾਰਤੀ ਬੱਚੇ। ਲਓ ਜੀ, ਨੰਨੂ ਨੂੰ ਤਾਂ ਮਿਲ ਗਿਆ ਸਾਧਨ ਜਾਣ ਦਾ। ਜਨਮ ਦਿਨ ਨੂੰ ਆ ਜੀ, ਠੀਕ ਆ? ਚੱਲ। ਗੁਰਕੀਰਤ ਨੇ ਅੱਜ ਕੋਈ ਚੱਜ ਦਾ ਕੰਮ ਨਹੀਂ ਕਰਿਆ ਹੈਗਾ। ਇਹਨੇ ਆਪਣੀ ਉਂਗਲੀ ਦੇ ਲਈ, ਉਂਗਲੀ ਦਿਖਾਈ ਕਿੱਥੇ ਆ? ਹਾਂ ਲੈ, ਜਿਹੜੀ ਉਂਗਲੀ ਇਹਨੇ ਗੇਟ ਦੇ ਵਿੱਚ ਦੇ ਲਈ, ਪੰਗਾ ਨਵਾਂ ਖੜਾ ਕਰਤਾ। ਆਹ ਇੱਕ ਰੋਣ ਲੱਗ ਗਿਆ ਤਾਂ ਇਹ ਆਲੂ ਭੁਜੀਏ ਪਿੱਛੇ। ਇੱਧਰ ਦਿਖਾ ਬੁੱਥੀ ਆਪਣੀ, ਕਾਹਤੇ ਰੋਇਆ ਸੀਗਾ? ਹੂੰ, ਤੈਨੂੰ ਲੈ ਕੇ ਦੇਣਾ ਆਪਣੇ ਨਵਾਂ ਆਲੂ ਭੁਜੀਆ ਪੈਕੇਟ ਇੱਕ। ਬਾਪੂ ਨੂੰ ਕਹਿਣਾ, ਬਾਪੂ ਲਿਆਊਗਾ ਸ਼ਾਮ ਨੂੰ, ਠੀਕ ਆ? ਹੈਂ, ਚੱਲ ਠੀਕ ਆ ਫਿਰ, ਹੁਣ ਚੱਲ ਚੱਲਦੇ ਆ, ਚੱਲੀਏ ਫਿਰ ਘਰ ਨੂੰ। ਚੱਲ ਲਾ ਚਾਬੀ ਮੋਟਰਸਾਈਕਲ ਦੀ, ਲੱਗੀ ਵੀ ਆ। ਨੰਨੂ ਚਲੇ ਗਈ, ਹੁਣ ਅਸੀਂ ਵੀ ਘਰ ਨੂੰ ਚੱਲੇ, ਠੀਕ ਆ? ਚੱਲ ਚੱਲੀਏ, ਬੈਠ ਮੋਟਰਸਾਈਕਲ ਤੇ। ਹੂੰ, ਮੀਂਹ ਵੀ ਅੱਜ ਬਹੁਤ ਪੈ ਗਿਆ, ਸਵੇਰੇ ਸਾਜਰੇ ਦਾ ਮੀਂਹ ਪੈ ਰਿਹਾ ਸੀਗਾ। ਬਾਕੀ ਕੀਰਤ ਦੱਸੂ ਮੌਸਮ ਦਾ ਹਾਲ। ਕੀਰਤ ਦੱਸ ਕਿੱਦਾਂ ਪੁੱਤ?
ਠੀਕ ਆ, ਵਧੀਆ ਹੀ।
ਹੈਂ, ਮੀਂਹ ਬਹੁਤ ਪਿਆ ਹਨਾ। ਕੱਲ ਦੀ ਆਖਰੀ ਛੁੱਟੀ ਰਹਿ ਗਈ, ਕੱਲ ਨੂੰ ਇਹਨੇ ਸਕੂਲ ਵੀ ਜਾਣਾ। ਕੰਮ ਇਹਦਾ ਪੂਰਾ ਨਹੀਂ, ਇੱਕ ਕੰਮ ਦੇ ਪੱਚੀ ਛੱਬੀ ਪੇਜ ਰਹਿੰਦੇ ਆ ਹਜੇ, ਠੀਕ ਆ? ਕਰ ਲੂੰਗਾ ਆਪਣਾ ਇੱਕ ਦਿਨ ਦੇ ਵਿੱਚ ਪੂਰਾ? ਜਿਹੜਾ ਉਨੱਤੀ ਦਿਨਾਂ 'ਚ ਨਹੀਂ ਹੋਇਆ, ਇੱਕ ਦਿਨ 'ਚ ਕਿੱਦਾਂ ਪੂਰਾ ਹੋ ਜਾਊਗਾ ਉਹ? ਹੈਂ, ਪਿਛਲੀ ਵਾਰ ਦੀ ਬਰਸਾਤ ਨੇ ਐਡਾ ਵੱਡਾ ਪਾੜ ਪਾਤਾ ਸੀਗਾ ਪੁਲ ਦੇ ਉੱਤੇ। ਆਹ ਕਿੰਨੇ ਚਿਰਾਂ ਬਾਅਦ ਫਿਰ ਰਸਤਾ ਬਣਿਆ ਸਾਡਾ ਦੁਬਾਰਾ ਇੱਧਰ ਨੂੰ।